ਸਿੰਘ, ਸਿਹਤ ਮੰਤਰੀ ਪੰਜਾਬ। ਜੋ ਸਾਡੇ ਅ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੈ ਜੀ ਕਿ ਮਰੀਜ਼ਾਂ ਨੂੰ ਆਪਾਂ ਮਿਆਰੀ ਸਿਹਤ ਸਹੂਲਤਾਂ ਦੇਣੀਆਂ ਔਰ ਜਿਹੜਾ ਉਹਦਾ ਸਾਰਾ ਖਰਚਾ ਸਰਕਾਰ ਦੇਗੀ। ਉਸ ਮਕਸਦ ਦੇ ਨਾਲ ਮੈਂ ਅੱਜ ਮੀਟਿੰਗ ਕੀਤੀ ਹੈ ਜੀ। ਜਿੰਨੇ ਸਾਡੇ ਇੱਥੇ ਟਰਾਮਾ ਸੈਂਟਰ ਬਣਦਾ ਪਿਆ, ਫੈਕਲਟੀ ਦੇ, ਰੈਜ਼ੀਡੈਂਟ ਦੇ, ਡਾਕਟਰਸ ਦੇ, ਸਾਰੇ ਜਿਹੜੇ ਸਟਾਫ ਫੋਰ ਦੇ, ਕਲਾਸ ਫੋਰ ਦੇ, ਬਾਕੀ ਸਾਰੇ ਸਟਾਫ ਦੇ ਜਿਹੜੇ ਹੈਗੇ ਆ, ਉਹ ਕੁਆਟਰ ਬਣਦੇ ਪਏ, ਉਹਨਾਂ ਦਾ ਸਾਰਾ ਰਿਵਿਊ ਕੀਤਾ ਜੀ। ਉਹਨਾਂ ਦੀ ਜਿਹੜੀ ਪ੍ਰੋਗਰੈਸ ਰਿਪੋਰਟ ਹੈ, ਉਹਦੀ ਮੋਨੀਟਰਿੰਗ ਕੀਤੀ ਹੈ। ਉਹਦੀ ਸਪੋਰਟਸ ਦਾ ਕੰਪਲੈਕਸ ਤਿਆਰ ਹੋ ਚੁੱਕਿਆ, ਜਿਹੜਾ ਈਟੀਪੀ ਆ ਉਹ ਤਿਆਰ ਹੋ ਚੁੱਕਿਆ, ਉਹਦੀ ਟ੍ਰਾਇਲ ਚੱਲਦੀ ਪਈ ਹੈ। ਇਸ ਤਰ੍ਹਾਂ ਜਿਹੜੀਆਂ ਬਹੁਤ ਸਾਰੀਆਂ ਬਿਲਡਿੰਗਾਂ ਨੀਅਰ ਕੰਪਲੀਸ਼ਨ ਹੈ। ਜਿਹੜਾ ਟਰਾਮਾ ਸੈਂਟਰ ਹੈ, ਉਹਦੇ ਟੈਂਡਰ ਹੋ ਰਹੇ ਆ, ਫੈਕਲਟੀ ਹਾਊਸ ਦੇ ਟੈਂਡਰ ਹੋ ਰਹੇ ਆ, ਉਹ ਮੈਂ ਰੈਗੂਲਰਲੀ ਰਿਵਿਊ ਕਰਦਾ ਜੀ ਤੇ ਪਲੱਸ ਮਰੀਜ਼ਾਂ ਦੇ ਅਟੈਂਡੈਂਟਸ ਨੂੰ ਮਿਲਣਾ ਵੀ ਉਹਨਾਂ ਨੂੰ ਦਵਾਈਆਂ ਮਿਲ ਰਹੀਆਂ। ਉਹਦੇ ਵਿੱਚ ਥੋੜੇ ਗੈਪ ਹੈਗੇ ਆ, ਉਹ ਮੈਂ ਸਟ੍ਰਿਕਟ ਇੰਸਟਰਕਸ਼ਨ ਦਿੱਤੀਆਂ ਸਟਾਫ ਨੂੰ ਕਿ ਮਰੀਜ਼ ਨੂੰ ਬਾਹਰੋਂ ਦਵਾਈ ਲੈਣ ਨਹੀਂ ਭੇਜਣਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕਮਿਟਮੈਂਟ ਹੈ, ਦਵਾਈਆਂ ਸਾਰੀਆਂ ਹਸਪਤਾਲ ਚੋਂ ਦੇਣੀਆਂ ਪੇਸ਼ੈਂਟ ਤੋਂ, ਪੇਸ਼ੈਂਟ ਨੂੰ ਕੋਈ ਪਰੇਸ਼ਾਨੀ ਨਹੀਂ ਆਉਣੀ ਚਾਹੁੰਦੀ। ਇਹਨਾਂ ਦਾ ਸੀਟੀ ਸਕੈਨ ਹੈ, ਉਹਦੀਆਂ ਮੈਂ ਇਹਨਾਂ ਨੂੰ ਇੰਸਟਰਕਸ਼ਨ ਦਿੱਤੀਆਂ ਕਿ ਇਮੀਡੀਏਟਲੀ ਉਹਨੂੰ ਇੱਕ ਦੋ ਦਿਨ ਦੇ ਵਿੱਚ ਠੀਕ ਕਰਾਓ ਪੇਸ਼ੈਂਟ ਨੂੰ ਆਪਣਾ। ਜਿਹੜਾ ਇੱਥੇ ਪੇਸ਼ੈਂਟ ਆਉਂਦਾ, ਮੈਡੀਕਲ ਕਾਲਜ 'ਚ ਆਉਂਦਾ, ਉਹਨੂੰ ਜੇ ਸੀਟੀ ਸਕੈਨ ਬਾਹਰੋਂ ਕਰਾਉਣਾ ਪੈਂਦਾ, ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦੀ ਹੈ। ਪੇਸ਼ੈਂਟ ਕ੍ਰਿਟੀਕਲੀ ਸਿਕ ਪੇਸ਼ੈਂਟ ਆਉਂਦੇ ਆ, ਬਹੁਤ ਸੀਰੀਅਸ ਪੇਸ਼ੈਂਟ ਇੱਥੇ ਆਉਂਦੇ ਆ। ਸੋ ਇਹ ਸਾਰਾ ਮੈਂ ਜਿੰਨਾ ਇਹ ਮੈਂ ਪੀਰੀਓਡਿਕਲੀ ਰਿਵਿਊ ਕਰਦਾ ਹੁੰਦਾ ਜੀ, ਮੇਰਾ ਪੀਰੀਓਡਿਕ ਰਿਵਿਊ ਸੀਗਾ ਇਹ। ਸੋ ਮੈਂ ਸਾਰੇ ਜਿਹੜੇ ਵੀ ਆਪਣੇ ਬਿਲਡਿੰਗ ਤੋਂ ਲੈ ਕੇ equipment, staff, medicine supplies, patient satisfaction, ਮੈਂ ਸਾਰੇ ਪੈਰਾਮੀਟਰ ਦੀ ਥੋਰੋਲੀ ਚੈੱਕ ਕਰਦਾ।